ਕਾਲੀ ਚਾਹ, ਜੀ ਹਾਂ, Black Tea ਪੀਣ ਦੇ ਨਾਲ ਸਿੱਧਾ ਗੁਰਦਿਆਂ ਤੇ ਪੈਂਦਾ ਹੈ ਅਸਰ। ਸਰੀਰ ਨੂੰ ਬੇਹੱਦ ਨੁਕਸਾਨ ਪਹੁੰਚਾਉਂਦੀ ਹੈ Black Tea. ਜੀ ਹਾਂ, ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਚਾਹ ਦਾ ਨਾਮ ਸੁਣ ਕੇ ਅਕਸਰ ਹੀ ਲੋਕਾਂ ਦੇ ਦਿਮਾਗ 'ਚ ਖਿਆਲ ਆਉਂਦਾ ਹੈ, ਕਈਆਂ ਦੇ ਵਾਸਤੇ ਇਹ ਬਹੁਤ ਲਾਭਦਾਇਕ ਹੁੰਦੀ ਹੈ, ਪਰ ਕਈਆਂ ਦੇ ਵਾਸਤੇ ਇਸ ਦਾ ਸਿਹਤ ਤੇ ਬਹੁਤ ਖਰਾਬ ਅਸਰ ਹੁੰਦਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਤਾਂ ਦੁੱਧ ਪੱਤੀ ਵਾਲੀ ਚਾਹ ਜਿਹੜੀ ਕਿ ਪੀਤੀ ਜਾਂਦੀ ਸੀ, ਪਰ ਅੱਜ ਕੱਲ੍ਹ ਇੱਕ Black Tea ਦਾ ਜਿਹੜਾ ਕਿ ਜ਼ਮਾਨਾ ਕਾਫੀ ਜ਼ਿਆਦਾ ਵੱਧ ਗਿਆ ਹੈ ਕਿ ਲੋਕ ਲੋਕਾਂ ਨੂੰ ਲੱਗਦਾ ਹੈ ਕਿ Black Tea ਪੀਣ ਦੇ ਨਾਲ ਸਾਡੀ ਸਿਹਤ ਜਿਹੜੀ ਕਿ ਤੰਦਰੁਸਤ ਵਧੀਆ ਰਹਿੰਦੀ ਹੈ, ਪਰ ਨਹੀਂ, ਇਸ ਦਾ ਸਿੱਧਾ ਅਸਰ ਸਾਡੇ ਗੁਰਦਿਆਂ ਤੇ ਪੈਂਦਾ ਹੈ ਤੇ ਜਿਸ ਦੇ ਸੇਵਨ ਦੇ ਨਾਲ, ਹਰ ਰੋਜ਼ਾਨਾ ਦੇ ਸੇਵਨ ਦੇ ਨਾਲ ਤਾਂ ਇਹ ਸਾਡੇ ਸਰੀਰ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਵੀ ਹੋਈ ਹੈ। ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਦਿਨ ਦੀ ਸ਼ੁਰੂਆਤ ਚਾਹ ਦੇ ਕੱਪ ਨਾਲ ਹੁੰਦੀ ਹੈ। ਇਹ ਸਾਡੇ ਦੇਸ਼ ਦੇ ਵਿੱਚ ਪਾਣੀ ਤੋਂ ਬਾਅਦ ਸਭ ਤੋਂ ਵੱਧ ਪੀਤਾ ਜਾਣ ਵਾਲਾ ਪੀਣ ਵਾਲਾ ਪਦਾਰਥ ਹੈ। ਲੋਕ ਸਵੇਰ ਤੋਂ ਸ਼ਾਮ ਤੱਕ ਕਈ ਕੱਪ ਚਾਹ ਪੀਂਦੇ ਹਨ। ਹਾਲਾਂਕਿ ਸਿਹਤ ਮਾਹਿਰ ਹਮੇਸ਼ਾ ਇਹ ਕਹਿੰਦੇ ਨੇ, ਚੇਤਾਵਨੀਆਂ ਦਿੰਦੇ ਰਹਿੰਦੇ ਨੇ, ਦੁੱਧ ਅਤੇ ਖੰਡ ਨਾਲ ਬਣੀ ਚਾਹ ਬਹੁਤ ਜ਼ਿਆਦਾ ਮਾਤਰਾ ਵਿੱਚ ਪੀਣ ਨਾਲ ਸ਼ੂਗਰ ਅਤੇ ਕਬਜ਼ ਦਾ ਖਤਰਾ ਵੱਧ ਜਾਂਦਾ ਹੈ। ਇਸੇ ਕਰਕੇ ਬਹੁਤ ਸਾਰੇ ਲੋਕ Black Tea ਨੂੰ ਸਿਹਤਮੰਦ ਵਿਕਲਪ ਵਜੋਂ ਚੁਣਦੇ ਨੇ। ਪਰ ਕੀ Black Tea ਸੁਰੱਖਿਅਤ ਹੈ? ਤੇ ਆਓ ਤੁਹਾਨੂੰ ਦੱਸਦੇ ਹਾਂ। Black Tea ਅਤੇ ਨਿੰਬੂ ਦਾ ਸੁਮੇਲ। ਜੋ ਲੋਕ ਦੁੱਧ ਅਤੇ ਖੰਡ ਵਾਲੀ ਚਾਹ ਦੇ ਖਤਰੇ ਨੂੰ ਪਛਾਣਦੇ ਹਨ ਤੇ ਉਹ ਅਕਸਰ Black Tea ਦਾ ਸੇਵਨ ਕਰਦੇ ਹਨ। ਇਸ ਦੇ ਵਿੱਚ ਨਿੰਬੂ ਪਾਉਣਾ ਨਹੀਂ ਭੁੱਲਦੇ ਤੇ ਇਹ ਧਿਆਨ ਦੇਣਯੋਗ ਹੈ ਕਿ ਨਿੰਬੂ ਨੂੰ ਵਿਟਾਮਿਨ ਸੀ ਦਾ ਭਰਪੂਰ ਸਰੋਤ ਮੰਨਿਆ ਜਾਂਦਾ ਹੈ, ਜੋ ਇਮਿਊਨਿਟੀ ਨੂੰ ਵਧਾਉਂਦਾ ਹੈ। ਇਹੀ ਕਾਰਨ ਹੈ ਕਿ ਲੋਕ ਕਰੋਨਾ ਵਾਇਰਸ ਮਹਾਮਾਰੀ ਦੌਰਾਨ ਕਾੜਾ ਪੀਣ ਤੇ ਜ਼ੋਰ ਦੇ ਰਹੇ ਸਨ, ਪਰ ਇਹ ਜ਼ਰੂਰੀ ਨਹੀਂ ਹੈ ਕਿ ਇਹ ਹਮੇਸ਼ਾ ਤੁਹਾਨੂੰ ਫਾਇਦਾ ਪਹੁੰਚਾਏ। ਟੀ ਓ ਆਈ ਦੀ ਇੱਕ ਰਿਪੋਰਟ ਦੇ ਅਨੁਸਾਰ ਮੁੰਬਈ ਦੇ ਇੱਕ ਨਿਵਾਸੀ ਦੇ ਪੈਰਾਂ ਵਿੱਚ ਸੋਜ ਆਉਣ ਲੱਗੀ ਤੇ ਇਸ ਤੋਂ ਇਲਾਵਾ ਉਲਟੀਆਂ ਅਤੇ ਭੁੱਖ ਨਾ ਲੱਗਣ ਦੀਆਂ ਸ਼ਿਕਾਇਤਾਂ ਮਿਲੀਆਂ। ਜਾਂਚ ਵਿੱਚ ਪਾਇਆ ਗਿਆ ਕਿ ਉਸ ਦੇ ਗੁਰਦੇ ਸਹੀ ਢੰਗ ਨਾਲ ਕੰਮ ਨਹੀਂ ਕਰ ਰਹੇ। ਜਦੋਂ ਇਸ ਵਿਅਕਤੀ ਦੀ ਡਾਈਟ ਹਿਸਟਰੀ ਕੱਢੀ ਗਈ ਤਾਂ ਪਤਾ ਲੱਗਿਆ ਕਿ ਉਹ Black Tea ਦੇ ਨਾਲ ਵਿਟਾਮਿਨ ਸੀ ਦਾ ਸੇਵਨ ਕਰਦਾ ਸੀ। ਹਾਲਾਂਕਿ ਇਹ ਇਕੱਲਾ ਮਾਮਲਾ ਨਹੀਂ ਹੈ, ਬਹੁਤ ਸਾਰੇ ਹੋਰ ਲੋਕ ਹਨ ਜੋ ਨਿੰਬੂ ਅਤੇ ਕਾੜਾ ਪੀ ਕੇ ਆਪਣੇ ਗੁਰਦਿਆਂ ਨੂੰ ਨੁਕਸਾਨ ਜਿਹੜਾ ਕਿ ਪਹੁੰਚਾ ਰਹੇ ਨੇ। ਜੋ ਲੋਕ ਨਿੰਬੂ ਵਾਲਾ ਕਾੜਾ ਜ਼ਿਆਦਾ ਪੀਂਦੇ ਹਨ, ਯਾਨੀ ਕਿ Black Tea, ਉਹਨਾਂ ਵਿੱਚ ਕ੍ਰੀਏਟੀਨਾਈਨ ਵੱਧ ਸਕਦਾ ਹੈ, ਜਿਸ ਦਾ ਪੱਧਰ ਆਮ ਤੌਰ ਤੇ ਇੱਕ ਤੋਂ ਘੱਟ ਹੋਣਾ ਚਾਹੀਦਾ ਹੈ। ਗੁਰਦੇ ਦਾ ਕੰਮ ਸਰੀਰ ਦੇ ਤਰਲ ਪਦਾਰਥਾਂ ਵਿੱਚ ਮੌਜੂਦਾ ਗੰਦਗੀ ਨੂੰ ਸਾਫ਼ ਕਰਨਾ ਹੈ। ਜੇਕਰ ਇਸ ਦੇ ਵਿੱਚ ਕੋਈ ਸਮੱਸਿਆ ਹੈ ਤਾਂ ਸਾਰਾ ਸਰੀਰ ਜਿਹੜਾ ਕਿ ਪ੍ਰਭਾਵਿਤ ਹੋ ਸਕਦਾ ਹੈ। ਜ਼ਿਆਦਾਤਰ ਸਿਹਤ ਮਾਹਿਰਾਂ ਦਾ ਮੰਨਣਾ ਹੈ ਕਿ ਕਿਸੇ ਵੀ ਚੀਜ਼ ਦਾ ਜ਼ਿਆਦਾ ਸੇਵਨ ਕਰਨਾ ਸਾਡੇ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ ਹੈ। ਇਸ ਦੇ ਲਈ ਡਾਕਟਰ ਦੀ ਸਲਾਹ ਲੈਣ ਤੋਂ ਬਾਅਦ ਹੀ ਸੀਮਿਤ ਮਾਤਰਾ ਵਿੱਚ ਕੋਈ ਵੀ ਚੀਜ਼ ਦਾ ਸੇਵਨ ਕਰਨਾ ਚਾਹੀਦਾ ਹੈ। ਜੇਕਰ ਵਿਟਾਮਿਨ ਸੀ ਦਾ ਸੇਵਨ ਵੱਧ ਜਾਂਦਾ ਹੈ ਤਾਂ ਸਰੀਰ ਅਤੇ ਤਾਂ ਸਰੀਰ ਦੇ ਵਿੱਚ ਆਕਸੀਲੇਟ ਦੀ ਮਾਤਰਾ ਵੱਧ ਜਾਵੇਗੀ, ਜਿਸ ਦੇ ਨਾਲ ਗੁਰਦੇ ਦੀ ਇਨਫੈਕਸ਼ਨ ਅਤੇ ਗੁਰਦੇ ਫੇਲ ਵੀ ਹੋ ਸਕਦੇ ਨੇ। ਤਾਂ ਜੇਕਰ ਤੁਸੀਂ ਵੀ Black Tea ਹਰ ਰੋਜ਼ ਪੀਂਦੇ ਹੋ ਤਾਂ ਉਸ ਨੂੰ ਘਟਾ ਦਿਓ ਜਾਂ ਫਿਰ ਤੁਸੀਂ ਆਪਣੇ ਡਾਕਟਰਾਂ ਦੇ ਨਾਲ ਇਸ ਨੂੰ ਕੰਸਲਟ ਕਰ ਸਕਦੇ ਹੋ ਕਿ ਤੁਹਾਡੇ ਸਰੀਰ ਤੇ Black Tea ਪੀਣ ਦੇ ਨਾਲ ਕਿਤੇ ਮਾੜਾ ਅਸਰ ਤਾਂ ਨਹੀਂ ਪੈ ਰਿਹਾ ਜਾਂ ਫਿਰ ਸਿੱਧਾ ਗੁਰਦਿਆਂ ਤੇ ਅਸਰ ਤਾਂ ਨਹੀਂ ਪੈ ਰਿਹਾ, ਕਿਉਂਕਿ ਜੇਕਰ ਸਾਡਾ ਸਰੀਰ ਹੀ ਨਹੀਂ ਠੀਕ ਹੋਵੇਗਾ ਤਾਂ ਕੋਈ ਵੀ ਕੰਮ ਅਸੀਂ ਢੰਗ ਦੇ ਨਾਲ ਨਹੀਂ ਕਰ ਸਕਦੇ। ਤਾਂ ਡਾਕਟਰਾਂ ਦੀ ਸਲਾਹ ਤੋਂ ਬਿਨਾਂ ਕਿਸੇ ਵੀ ਚੀਜ਼ ਦਾ ਵੱਧ ਸੇਵਨ ਨਹੀਂ ਕਰਨਾ ਚਾਹੀਦਾ। ਤੇ ਇਸੇ ਤਰੀਕੇ ਦੇ ਨਾਲ ਹੈਲਥ ਟਿਪਸ ਨੂੰ ਜਾਣਨ ਦੇ ਲਈ ਸਾਡੇ ਚੈਨਲ ਨੂੰ wishav warta ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।